ਮੋਹਾਲੀ ਪੁਲਿਸ ਵੱਲੋਂ ਬਟਾਲਾ ਨਾਲ ਸੰਬੰਧਿਤ ਗੈਂਗਸਟਰ ਸੁਖਪਿੰਦਰ ਸਿੰਘ ਨੂੰ ਅੱਜ ਬਟਾਲਾ ਦੀ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿਸ ਦਾ 8 ਜਨਵਰੀ ਤੱਕ ਰਿਮਾਂਡ ਮਿਲਿਆ ਹੈ। ਪੇਸ਼ੀ ਕਰਵਾਉਣ ਆਏ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਅਸੀਂ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਦਾ ਕੰਮ ਟਾਰਗੇਟ ਕਿਲਿੰਗ ਅਤੇ ਫਰੋਤੀ ਮੰਗਣ ਦਾ ਸੀ। ਬੀਤੇ ਦਿਨ ਮੋਹਾਲੀ ਤੋਂ ਸੁਖਪਿੰਦਰ ਸਿੰਘ ਨੂੰ ਦੋ ਪਿਸਟਲ ਅਤੇ ਇੱਕ ਫਾਰਚੂਨਰ ਗੱਡੀ ਨਾਲ ਗ੍ਰਿਫਤਾਰ ਕੀਤਾ ਗਿਆ ਸੀ। ਇਹ ਪਹਿਲਾਂ ਕੇਸਾਧਾਰੀ ਸੀ ਅਤੇ ਇਸ ਨੇ ਹੁਣ ਵਾਲ ਕਟਵਾਏ ਹੋਏ ਹਨ। 8 ਜਨਵਰੀ ਤੱਕ ਇਸ ਦਾ ਰਿਮਾਂਡ ਮਿਲਿਆ ਹੈ। Bureau report, All Punjab News.
ਮੇਰਾ ਸਬ ਇੰਸਪੈਕਟਰ ਨਿਵਰਤਪਾਲ ਸਿੰਘ। ਇਹਦੇ ਵਿੱਚ 19 ਤਰੀਕ ਨੂੰ ਸਾਨੂੰ ਮੁਖਬਰੀ ਹੋਈ ਸੀਗੀ ਕਿ ਸੁਖਪਿੰਦਰ ਸਿੰਘ ਹੈ, ਇੱਕ ਹਰਮਨ ਸਿੰਘ ਹੈ ਤੇ ਜਸਟਿਨ ਗਿੱਲ ਹੈ। ਇਹ ਤਿੰਨ ਜਣੇ ਜਿਹੜੇ ਅਪਰਾਧਿਕ ਗਰੋਹ ਬਣਾਇਆ ਹੋਇਆ ਪਵਿੱਤਰ ਚੌੜਾ ਜਿਹੜਾ, ਉਹਦੇ ਅਧੀਨ ਇਹ ਕੰਮ ਕਰ ਰਹੇ ਆ। ਫਰੌਤੀਆਂ ਮੰਗਣ ਤੇ ਐਕਸਟੋਰਸ਼ਨ ਕਾਲਸ ਦਾ ਇਹਨਾਂ ਦਾ ਨੈਟਵਰਕ ਚੱਲ ਰਿਹਾ ਤੇ ਟਾਰਗੇਟਡ ਕਿਲਿੰਗਸ ਦਾ ਇਹਨਾਂ ਦਾ ਕੰਮ ਸੀਗਾ, ਜਿਹਦੇ ਵਿੱਚ 25 ਤਰੀਕ ਨੂੰ ਅਸੀਂ ਜਸਟਿਨ ਗਿੱਲ ਦੀ ਅਰੈਸਟ ਕੀਤੀ ਹੈ ਤੇ ਕੱਲ ਮੋਹਾਲੀ ਤੋਂ ਇਹਦੀ ਸੁਖਪਿੰਦਰ ਸਿੰਘ ਦੀ ਅਰੈਸਟ ਕਰਕੇ ਅੱਜ ਪੇਸ਼ ਕੀਤਾ ਇਹਨੂੰ। ਇਹਦੇ ਵਿੱਚ ਦੋ ਪਿਸਟਲ ਰਿਕਵਰ ਹੋਏ ਆ ਪਹਿਲਾਂ, ਇੱਕ ਇਹਦੀ ਫੋਰਚੂਨਰ ਗੱਡੀ ਜਿਹੜੀ ਸੀਗੀ ਉਹ ਆਪਾਂ ਰਿਕਵਰ ਕਰ ਲਈ ਹੋਈ ਹੈ। ਹੁਣ ਰੀਸੈਂਟਲੀ ਇਹਨੇ ਵਾਲ ਕਟਾਏ ਆ, ਪਹਿਲਾਂ ਇਹਨੇ ਮਤਲਬ ਬਾਬਾ ਬਣਿਆ ਸੀਗਾ ਇਹ, ਤੇ ਹੁਣ ਰੀਸੈਂਟਲੀ ਇਹਨੇ ਵਾਲ ਕਟਾਏ ਆ।
ਕਿੰਨੇ ਚਿਰ ਦਾ ਰਿਮਾਂਡ ਮਿਲਿਆ ਸਰ?
ਸਰ, 8 ਤਰੀਕ ਤੱਕ ਰਿਮਾਂਡ ਮਿਲ ਗਿਆ ਆਪਾਂ ਨੂੰ ਇਹਦੇ ਵਿੱਚ।
ਕਿੱਥੋਂ ਦੇ ਰਹਿਣ ਵਾਲੇ?
ਇਹ ਬਟਾਲੇ ਤੋਂ ਹੀ ਹੈ ਜੀ, ਇੱਕ ਪਿੰਡ ਦਾ ਲੋਹ ਚਾਪਾ, ਉਸ ਤਰ੍ਹਾਂ ਨਵਰੂਪ ਨਗਰ ਰਹਿ ਰਹੇ ਫਿਲਹਾਲ। ਪਹਿਲਾਂ ਹੈਗਾ ਪਰ ਪਰਚਾ, ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਕੀ ਕੀ ਉਹ ਡਿਟੇਲਸ ਉਹਦੀਆਂ ਅਜੇ ਸ਼ੇਅਰ ਨਹੀਂ ਕਰ ਸਕਦੇ। ਹਾਂਜੀ, ਦੋ ਪਿਸਟਲ ਪਹਿਲਾਂ ਬਰਾਮਦ ਹੋ ਚੁੱਕੇ ਸਰ, ਤੁਹਾਨੂੰ ਦੱਸਤਾ। ਹਾਂਜੀ, ਨਹੀਂ, ਰੌਂਦ ਵੀ ਹੈਗੇ ਨੇ, ਤਿੰਨ ਤਿੰਨ ਰੌਂਦ ਸੀਗੇ। ਹਾਂਜੀ, ਬਿਲਕੁਲ। ਪਵਿੱਤਰ ਚੌੜਾ ਜੀ, ਪਵਿੱਤਰ ਚੌੜਾ।